ਹਾਂਜੀ, ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਟੌਪ ਦੀ ਮੱਝ ਆਪਾਂ। ਤੇ ਦੇਖੋ ਕਿੱਡੇ ਤਕੜੇ ਕੱਦ ਕਾਠ ਦੀ ਆ, ਬਹੁਤ ਹੀ ਠੰਡੀ ਸੀਲ ਆ। ਚੌਥੇ ਸੂਏ ਸੂਣ ਵਿੱਚ ਤਿੰਨ ਚਾਰ ਦਿਨ ਬਾਕੀ ਆ ਜੀ। ਤੇ ਤੀਜੇ ਸੂਏ ਇਹਦਾ ਦੁੱਧ ਦਾ ਰਿਕਾਰਡ ਸੀਗਾ ਜੀ ਅਠਾਰਾਂ ਪਲੱਸ। ਤੇ ਏਰੀਆ ਹੈਗਾ ਜੀ ਦਿੜਬਾ। ਇਸ ਦਾ ਮੁੱਲ ਹੈਗਾ ਜੀ ਇੱਕ ਲੱਖ ਬਹੱਤਰ ਹਜ਼ਾਰ। ਮੌਕੇ 'ਤੇ ਥੋੜ੍ਹਾ ਬਹੁਤ ਮਾਣ ਤਾਣ ਹੋ ਜੂ। ਹੋਰ ਜਾਣਕਾਰੀ ਲਈ ਤੁਸੀਂ ਹੇਠਾਂ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ।